ਇਹ ਵੀਡੀਓ ਸਪੈਸ਼ਲ ਉਹਨਾਂ ਲੋਕਾਂ ਲਈ ਬਹੁਤ ਜ਼ਿਆਦਾ ਅਹਿਮ ਹੋਣੇ ਵਾਲੀ ਹੈ, ਜਾਂ ਫਿਰ ਆਪਾਂ ਕਹਿ ਸਕਦੇ ਹਾਂ ਇੰਪੋਰਟੈਂਟ ਹੋਣ ਵਾਲੀ ਹੈ, ਜਿਨ੍ਹਾਂ ਦੇ ਰਿਸ਼ਤੇਦਾਰ ਜਾਂ ਜਿਨ੍ਹਾਂ ਦੇ ਦੋਸਤ, ਮਿੱਤਰ, ਭੈਣ ਭਾਈ ਕੈਨੇਡਾ ਜਾ ਚੁੱਕੇ ਆ, ਪਰ ਜਦੋਂ ਮੇਰੇ ਵਰਗਾ ਇੰਡੀਆ 'ਚ ਬੈਠਾ ਜਾਂ ਪੰਜਾਬ ਦੇ ਵਿੱਚ ਬੈਠਾ ਉਹਨਾਂ ਨੂੰ ਕਹਿੰਦਾ ਕਿ ਸਾਨੂੰ ਵੀ ਸਪਾਂਸਰਸ਼ਿਪ ਦੇ ਦਿਓ, ਸਾਨੂੰ ਵੀ ਸਪਾਂਸਰ ਭੇਜ ਦਿਓ, ਅਸੀਂ ਵੀ ਕੈਨੇਡਾ ਇੱਕ ਮਹੀਨਾ, ਦੋ ਮਹੀਨਾ, ਛੇ ਮਹੀਨਾ ਘੁੰਮ ਫਿਰ ਕੇ ਵਾਪਸ ਮੁੜ ਜਾਵਾਂਗੇ, ਪਰ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਆਪਾਂ ਨੂੰ ਸਪਾਂਸਰ ਨਹੀਂ ਭੇਜਦੇ। ਤਾਂ ਸੋ ਆਪ ਤੁਹਾਡੇ ਉਹਨਾਂ ਸਾਰੇ ਪੰਜਾਬੀਆਂ ਦੀ ਉਮੀਦ ਇੱਕ ਪੂਰੀ ਹੋ ਸਕਦੀ ਹੈ, ਪਰ ਇੱਕ ਛੋਟਾ ਜਿਹਾ ਰਿਸਕ ਆਪਾਂ ਕਹਿ ਸਕਦੇ ਹਾਂ। ਇੰਨਾ ਵੱਡਾ ਵੀ ਰਿਸਕ ਨਹੀਂ ਕਿ ਆਪਣੀ ਜ਼ਿੰਦਗੀ ਖਰਾਬ ਹੋ ਜਾਊਗੀ। ਇੱਕ ਛੋਟਾ ਜਿਹਾ ਰਿਸਕ ਲੈ ਕੇ ਆਪਾਂ ਆਪਣਾ ਵੀਜ਼ਾ ਅਪਲਾਈ ਕਰ ਸਕਦੇ ਹਾਂ। ਦੋ ਤਰੀਕੇ ਨਾਲ ਵੀਜ਼ਾ ਅਪਲਾਈ ਆਪਣਾ ਹੋ ਸਕਦਾ, ਪਰ ਦੋਨੋਂ ਜਾਣਕਾਰੀ ਲੈਣ ਲਈ ਇੱਕ ਛੋਟੀ ਜਿਹੀ ਸਾਡੇ ਵੱਲੋਂ ਵੀ ਰਿਕੁਐਸਟ ਹੈ ਜੀ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਜਰੂਰ ਲਾਈਕ ਕਰਿਓ। ਜੇ ਤੁਸੀਂ ਸ਼ੇਅਰ ਕਰੋਗੇ ਪੰਜਾਂ ਦੋਸਤਾਂ ਨਾਲ, ਸੱਚੇ ਪਾਤਸ਼ਾਹ ਵਾਹਿਗੁਰੂ ਕਰੇ ਤੁਹਾਡੀ ਹਰ ਇੱਕ ਉਮੀਦ ਪੂਰੀ ਹੋਵੇ। ਜੇ ਤੁਸੀਂ ਮੰਨਦੇ ਹੋ ਜਾਂ ਇਸ ਵੀਡੀਓ ਨੂੰ ਦੇਖ ਰਹੇ ਹੋ ਤੇ ਤੁਹਾਨੂੰ ਹੈਲਪ ਮਿਲੇ, ਤਾਂ ਜਰੂਰ ਇਹ ਕੰਮ ਕਰਿਓ। ਗੱਲ ਕਰਦੇ ਹਾਂ ਫਸਟ ਸਪਾਂਸਰਸ਼ਿਪ ਦੀ। ਜੇਕਰ ਆਪਣੇ ਕੋਲੇ ਕੋਈ ਸਪਾਂਸਰਸ਼ਿਪ ਹੈ ਨਹੀਂ, ਆਪਾਂ ਨੂੰ ਬਾਹਰੋਂ ਕੋਈ ਭੇਜ ਨਹੀਂ ਰਿਹਾ, ਨਾ ਦੋਸਤ, ਨਾ ਰਿਸ਼ਤੇਦਾਰ, ਨਾ ਭੈਣ ਭਾਈ, ਆਪਾਂ ਇੰਡੀਆ ਦੇ ਵਿੱਚ ਬੈਠੇ ਅਪਲਾਈ ਕਰ ਸਕਦੇ ਹਾਂ, ਜਿਹਦੀ ਸਿਰਫ ਫਾਈਲ ਅਪਲਾਈ ਕਰਨ ਦੀ ਨੀਅਰ ਅਬਾਊਟ ਸੌ ਡਾਲਰ ਫੀਸ ਹੁੰਦੀ ਆ। ਇੰਡੀਆ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਉਹੀ ਪੰਜ ਸੱਤ ਅੱਠ ਹਜ਼ਾਰ ਰੁਪਇਆ। ਉਸ ਤੋਂ ਬਾਅਦ ਆਪਣੀ ਬਾਇਓਮੈਟ੍ਰਿਕ ਹੁੰਦੀ ਹੈ, ਜਿਹਦੇ ਤੇ ਦੋ ਤੋਂ ਤਿੰਨ ਹਜ਼ਾਰ ਰੁਪਏ ਖਰਚਾ ਆਉਂਦਾ ਹੈ। ਮਤਲਬ ਕਿ ਆਪਾਂ ਪਹੁੰਚ ਜਾਂਦੇ ਹਾਂ ਦਸ ਤੋਂ ਗਿਆਰਾਂ ਹਜ਼ਾਰ ਰੁਪਏ ਦੇ। ਉਧਰ ਆਪਾਂ ਆਪਣੀ ਹੋਟਲ ਬੁਕਿੰਗ ਕਰ ਸਕਦੇ ਹਾਂ, ਮਤਲਬ ਕਿ ਹੋਟਲ ਬੁਕਿੰਗ ਦੇ ਉੱਤੇ ਤੁਸੀਂ ਆਪਣਾ ਕੈਨੇਡਾ ਦਾ ਵੀਜ਼ਾ ਲਗਾ ਸਕਦੇ ਹੋ। ਉਧਰ ਹੋਟਲ ਬੁੱਕ ਦੇ ਆਪਾਂ ਪੂਰੇ ਪੈਸੇ ਪੇ ਨਹੀਂ ਕਰਨੇ ਹੁੰਦੇ, ਮਤਲਬ ਕਿ ਫੋਰ ਐਗਜ਼ਾਮਪਲ ਇੱਕ ਛੋਟੀ ਜਿਹੀ ਅਮਾਉਂਟ ਪੇ ਕਰਨੀ ਹੁੰਦੀ। ਤੁਸੀਂ ਦਸ ਡਾਲਰ ਦੇ ਕੇ, ਪੰਦਰਾਂ ਡਾਲਰ ਦੇ ਕੇ, ਵੀਹ ਡਾਲਰ ਦੇ ਕੇ ਆਪਣਾ ਉਧਰ ਇੱਕ ਹੋਟਲ ਬੁੱਕ ਕਰ ਸਕਦੇ ਹੋ। ਜਦੋਂ ਤੁਸੀਂ ਕੈਨੇਡਾ ਪਹੁੰਚ ਜਾਂਦੇ ਹੋ, ਉਦੋਂ ਤੁਸੀਂ ਉਹਨਾਂ ਨੂੰ ਪੂਰੇ ਪੈਸੇ ਪੇ ਕਰਨੇ ਹੁੰਦੇ ਆ, ਜਿੰਨੇ ਵੀ ਉਹ ਹੋਟਲ ਦੀ ਹੁੰਦੀ ਆ ਫੀਸ, ਮਤਲਬ ਇੱਕ ਦਿਨ ਰੁਕਣ ਦੀ ਪੰਜਾਹ ਡਾਲਰ, ਤੀਹ ਡਾਲਰ, ਚਾਲੀ ਡਾਲਰ, ਇਸ ਤਰੀਕੇ ਨਾਲ। ਟੋਟਲ ਫੀਸ ਦੀ ਗੱਲ ਕਰੀਏ, ਆਪਣਾ ਪੰਦਰਾਂ ਤੋਂ ਵੀਹ ਹਜ਼ਾਰ ਰੁਪਇਆ ਇੱਕ ਇੰਡੀਆ ਤੋਂ ਫਾਈਲ ਲਾਉਣ ਦਾ ਖਰਚਾ ਆ ਜਾਂਦਾ ਹੈ। ਜੇਕਰ ਫਾਈਲ ਲੱਗ ਜਾਵੇ ਤਾਂ ਕਹਿੰਦੇ ਆ ਕਿ ਸੱਚੇ ਪਾਤਸ਼ਾਹ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਪਰ ਜੇ ਫਾਈਲ ਨਾ ਲੱਗੇ, ਪੰਦਰਾਂ ਤੋਂ ਵੀਹ ਹਜ਼ਾਰ ਆਪਣਾ ਖਰਾਬ ਹੋ ਜਾਂਦਾ। ਪਹਿਲਾ ਮੁਤਬਾ ਇਹ ਆ। ਦੂਜੇ ਪੁਆਇੰਟ ਦੀ ਗੱਲ ਕਰੀਏ, ਦੂਜਾ ਪੁਆਇੰਟ ਆ, ਜੇਕਰ ਆਪਣੇ ਕੋਲੇ ਪਿਛਲੇ ਪੰਜਾਂ ਸਾਲਾਂ ਦੇ ਵਿੱਚ ਦੋ ਤੋਂ ਤਿੰਨ ਕੰਟਰੀਆਂ ਦਾ ਸਟਿੱਕਰ ਵੀਜ਼ਾ ਲੱਗਾ ਹੋਇਆ ਹੈ, ਮਤਲਬ ਕਿ ਜੇਕਰ ਸਟਿੱਕਰ ਵੀਜ਼ੇ ਦੀ ਗੱਲ ਕਰੀਏ, ਅੱਜ ਕੱਲ੍ਹ ਥਾਈਲੈਂਡ ਨੇ ਵੀਜ਼ਾ ਫ੍ਰੀ ਕੀਤਾ ਹੋਇਆ, ਪੱਚੀ ਤੋਂ ਤੀਹ ਹਜ਼ਾਰ ਰੁਪਇਆ ਲੱਗਦਾ ਹੈ ਚਾਰ ਤੋਂ ਪੰਜ ਦਿਨ ਘੁੰਮਣ ਦਾ ਥਾਈਲੈਂਡ, ਤੁਸੀਂ ਉੱਥੇ ਜਾ ਸਕਦੇ ਹੋ, ਉਹ ਆਪਾਂ ਨੂੰ ਸਟਿੱਕਰ ਵੀਜ਼ਾ ਪ੍ਰੋਵਾਈਡ ਕਰਾਉਂਦੇ ਆ। ਉਸ ਤੋਂ ਬਾਅਦ ਮਹੀਨੇ ਦੋ ਮਹੀਨਿਆਂ ਬਾਅਦ ਤੁਸੀਂ ਵੀਅਤਨਾਮ ਜਾ ਸਕਦੇ ਹੋ, ਤੁਸੀਂ ਜਾਪਾਨ ਜਾ ਸਕਦੇ ਹੋ, ਤੁਸੀਂ ਚਾਈਨਾ ਜਾ ਸਕਦੇ ਹੋ। ਮਤਲਬ ਕਿ ਦੋ ਦੋ ਮਹੀਨਿਆਂ ਦਾ ਗੈਪ ਪਾ ਕੇ ਤੁਸੀਂ ਉਹਨਾਂ ਦੀਆਂ ਕੰਟਰੀਆਂ ਦਾ ਟੂਰਿਸਟ ਵੀਜ਼ਾ ਲੈ ਲੈਂਦੇ ਹੋ ਘੁੰਮਣ ਫਿਰਨ ਦਾ, ਜੋ ਕਿ ਚਾਰ ਦਿਨ, ਪੰਜ ਦਿਨ, ਵੱਧ ਤੋਂ ਵੱਧ ਚਾਰ ਤੋਂ ਪੰਜ ਦਿਨ ਦਾ ਵੀਜ਼ਾ ਹੁੰਦਾ ਹੈ, ਮਤਲਬ ਵੀਜ਼ਾ ਵੱਧ ਹੁੰਦਾ ਹੈ। ਆਪਾਂ ਚਾਰ ਤੋਂ ਪੰਜ ਦਿਨ ਰੁਕਣਾ ਉੱਥੇ, ਉਹਦਾ ਖਰਚਾ ਜਿਹੜਾ ਆਉਂਦਾ ਉਹ ਤੀਹ ਹਜ਼ਾਰ ਰੁਪਏ ਆਉਂਦਾ ਹੈ। ਉਹ ਆਪਾਂ ਉਹਦੇ ਨਾਲ ਕੀ ਹੁੰਦਾ, ਆਪਣੀ ਟਰੈਵਲ ਹਿਸਟਰੀ ਬਣ ਜਾਂਦੀ ਹੈ। ਤੁਸੀਂ ਬਹੁਤ ਵੀਡੀਓ ਦੇਖੀਆਂ ਹੋਣਗੀਆਂ ਨਾ ਕਿ ਚਾਰ ਦੇਸ਼ਾਂ ਦਾ ਟੂਰ, ਪੰਜ ਦੇਸ਼ਾਂ, ਉਸ ਤਰੀਕੇ ਨਾਲ ਟਰੈਵਲ ਹਿਸਟਰੀ ਨਹੀਂ ਬਣਦੀ। ਜਦੋਂ ਇੱਕ ਦੇਸ਼ ਤੁਸੀਂ ਘੁੰਮ ਕੇ ਆਉਣੇ, ਘੱਟੋ ਘੱਟ ਤੁਹਾਡਾ ਦੋ ਮਹੀਨਿਆਂ ਦਾ ਗੈਪ ਹੋਣਾ ਚਾਹੀਦਾ ਵਿੱਚ ਦੂਜੇ ਦੇਸ਼ ਜਾਣ ਲਈ, ਉਸ ਨੂੰ ਕਹਿੰਦੇ ਟਰੈਵਲ ਹਿਸਟਰੀ। ਫਿਰ ਚਾਹੇ ਤੁਸੀਂ ਕੈਨੇਡਾ ਦੀ ਫਾਈਲ ਲਾ ਦਿਓ, ਚਾਹੇ ਅਮਰੀਕਾ ਦੀ ਫਾਈਲ ਲਾ ਦਿਓ, ਤੁਸੀਂ ਜਾ ਸਕਦੇ ਹੋ। ਇਸ ਤਰੀਕੇ ਨਾਲ ਕੀ ਹੁੰਦਾ, ਜੇਕਰ ਟੋਟਲ ਖਰਚੇ ਦੀ ਗੱਲ ਕਰੀਏ ਆਪਾਂ, ਹਰ ਦੋ ਮਹੀਨਿਆਂ ਬਾਅਦ ਗੈਪ ਆ ਕੇ ਆਪਾਂ ਮੰਨ ਲਓ ਤਿੰਨ ਕੰਟਰੀਆਂ ਜਾਂਦੇ ਹਾਂ, ਚਾਈਨਾ ਜਾਂਦੇ ਹਾਂ, ਜਾਪਾਨ ਜਾਂਦੇ ਹਾਂ, ਵੀਅਤਨਾਮ ਜਾਂਦੇ ਹਾਂ, ਥਾਈਲੈਂਡ ਜਾਂਦੇ ਹਾਂ ਜਾਂ ਫਿਰ ਇਸ ਤੋਂ ਬਿਨਾਂ ਕਿਤੇ ਵੀ ਜਾਂਦੇ ਹਾਂ, ਆਪਣਾ ਵੱਧ ਤੋਂ ਵੱਧ ਮਿਨੀਮਮ ਟੂ ਮਿਨੀਮਮ ਇੱਕ ਤੋਂ ਸਵਾ ਲੱਖ ਰੁਪਇਆ ਖਰਚਾ ਆਉਂਦਾ ਹੈ। ਇਸ ਤਰੀਕੇ ਨਾਲ ਆਪਾਂ ਚਾਰ ਦੇਸ਼ ਵੀ ਘੁੰਮ ਆਉਂਦੇ ਹਾਂ ਤੇ ਆਪਣੀ ਜੋ ਮਾਈਂਡ ਬਲੋਇੰਗ ਆ, ਜੋ ਆਪਣੀ ਟਰੈਵਲ ਹਿਸਟਰੀ ਵੀ ਬਣ ਜਾਂਦੀ ਆ। ਫਿਰ ਸਿੱਧਾ ਤੁਸੀਂ ਡਾਇਰੈਕਟ ਕੈਨੇਡਾ ਦੀ ਫਾਈਲ ਲਾਓ, ਚਾਹੇ ਇੰਗਲੈਂਡ ਦੀ, ਚਾਹੇ ਅਮਰੀਕਾ ਦੀ, ਹੰਡਰਡ ਪਰਸੈਂਟ ਹਾਈ ਚਾਂਸ ਹੁੰਦੇ ਆ ਫਾਈਲ ਲੱਗਣ ਦੇ। ਸਾਰੇ ਅੱਜ ਕੱਲ੍ਹ ਪੰਜਾਬੀ ਇਦਾਂ ਹੀ ਤੀਰ ਤੁੱਕਾ ਲਾ ਕੇ ਆਪਣਾ ਕੈਨੇਡਾ ਦਾ ਸੁਪਨਾ ਪੂਰਾ ਕਰ ਰਹੇ ਆ। ਵੀਡੀਓ ਚੰਗੀ ਲੱਗੇ, ਆਈਡੀਆ ਚੰਗੇ ਲੱਗੇ ਤੇ ਸਬਸਕ੍ਰਾਈਬ ਠੋਕ ਦਿਓ, ਲਾਈਕ ਵੀ ਠੋਕ ਦਿਓ ਜੀ।